MLA Goldy Kamboj ਨਗਰ ਕੌਂਸਲ ਦੇ ਅਧਿਕਾਰੀਆਂ ਤੇ ਗਰਮ।
ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ ਗੱਲ, ਹੋ ਗਿਆ ਤੁਹਾਡੇ ਕੋਲ ਯਾਰ? ਨਹੀਂ ਮਲੇ ਤੁਹਾਡੇ ਕੋਲ ਡੱਕਾ ਟੁੱਟਦਾ ਯਾਰ।
3 ਮਹੀਨੇ ਹੋ ਗਏ ਟੱਕਰਾਂ ਮਾਰਦਿਆਂ ਨੂੰ।
ਕੋਈ ਟੈਂਡਰ ਛੱਡੇ ਜਿਹੜਾ ਆਪਾਂ ਨਾ ਲਿਆਵੇ? ਤੇਰੇ ਕੋਲ ਗਲੀ ਦਾ ਤਾਂ ਕੰਮ ਸਾਫ਼ ਨਹੀਂ ਹੁੰਦਾ, ਫਿਰ ਤੂੰ ਕਹੇਂਗਾ ਬਈ ਬੋਲੂਗਾ ਯਾਰ।
ਉਹ ਭਾਜੀ, 3 ਮਹੀਨੇ ਹੋ ਗਏ।
ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੀ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ। ਤੁਹਾਡੇ ਕੋਲ ਪਹਿਲਾਂ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ। ਕੋਈ ਹਟਿਆ ਉਦੋਂ?
ਸੀਵਰੇਜ ਨੂੰ ਲੈ ਕੇ ਬਣਾਈ ਅਧਿਕਾਰੀਆਂ ਦੀ ਰੇਲ।
ਹੁਣ ਪਿਆ ਪਿਆ ਨਹੀਂ ਚੰਗਾ ਪਿਆਉਂਦੇ ਤਾਂ ਤੁਸੀਂ ਸਭ ਤੋਂ ਸਾਨੂੰ ਕਰਦੇ ਹੋ ਰੋਜ਼ ਸਾਰਾ ਤੁਹਾਡਾ। ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲਾਂ ਲੋਕਾਂ ਦਾ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ। ਮੀਟਿੰਗ ਬੁਲਾਉਣਾ, ਫਿਰ ਵੇਖਦੇ ਕਿਹੜਾ ਐਮਸੀ ਹੁਣ ਸਾਈਨ ਨਹੀਂ ਕਰਦਾ ਯਾਰ। ਹੱਦ ਹੋ ਗਈ ਯਾਰ।
ਲੋਕ ਹੋ ਰਹੇ ਖੱਜਲ ਤਾਂ MLA ਨੇ ਤਲਬ ਕਰ ਲਏ councilor.
ਵੀਰ ਜੀ, ਮੈਂ ਤਾਂ ਨਹੀਂ ਕਿਹਾ ਸੀ ਫਿਰ ਆਦੀਆਂ ਪਹਿਲੇ ਪਾਈਪਾਂ ਪਵਾ ਲਓ, ਨਾ ਸੜਕਾਂ ਦੇ ਟੈਂਡਰ ਪਾਓ।
ਭਾਜੀ, ਪਾਈਪਾਂ ਦਾ ਸੀਵਰੇਜ ਬੋਰਡ ਤੋਂ ਟੈਂਡਰ ਕਰਵਾ ਤੇ ਲਿਆ, ਤੁਸੀਂ ਕਰਵਾਇਆ।
ਇੱਕ ਮਿੰਟ, ਟੈਂਡਰ ਕਿੱਥੋਂ ਗਿਆ?
ਉਹ ਕਹਿੰਦੇ ਨੇ 15 ਦਿਨ ਬਾਅਦ ਪਾਈਪਾਂ ਪਾਣੀਆਂ ਆ ਕੋਲ ਖੜਾ।
ਕਿੰਦੇ ਆ? ਆਹ ਤੇ ਸੜਕਾਂ ਮੈਨੂੰ ਇੱਕ ਗੱਲ ਤੁਸੀਂ ਪਹਿਲਾਂ ਬਣਾਉਣ ਤੁਰ ਪੈਂਦੇ ਯਾਰ, ਫਿਰ ਪੱਟਣ ਲੱਗ ਪਏ 15 ਦਿਨ ਬਾਅਦ।
ਸੜਕਾਂ ਦੀ ਗੱਲ ਨਹੀਂ ਕਰਦੇ ਪਏ ਭਾਜੀ, ਪਾਈਪਾਂ।
ਹੋ ਗਿਆ ਇਕੱਠ ਤੇ ਸ਼ਰੇ ਬਾਜ਼ਾਰ ਹੋ ਗਿਆ ਵੱਡਾ hungama.
ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਹੋਣਾ ਦੇ, ਇਹਨੂੰ ਸਸਪੈਂਡ ਕਰਾਈਏ। ਹਰ ਬੰਦਾ ਨੌਕਰੀ ਨੂੰ ਮਗਰ ਮਗਰ ਫਿਰਦਾ, ਸੀਵਰੇਜ ਛੱਡੋ, ਜਿੱਥੇ ਮਰਜ਼ੀ ਲਾ ਲਓ ਅਗਲੇ ਨੂੰ।
ਮੀਂਹ ਪੈ ਜਾਣ ਦੇ ਕਾਰਨ ਸ਼ਹਿਰ ਦੇ ਅੰਦਰ ਸੜਕਾਂ ਦੇ ਉੱਪਰ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਗਿਆ ਹੈ ਤੇ ਲੋਕਾਂ ਨੂੰ ਕੰਧਾਂ ਫੜ ਫੜ ਕੇ ਤੁਰਨ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ ਤੇ ਸੜਕ ਦੇ ਉੱਪਰ ਪਾਣੀ ਹੀ ਪਾਣੀ ਖੜਾ ਹੈ ਤੇ ਲੋਕ ਖਾਲੀ ਥਾਂ ਵੇਖ ਕੇ ਪੈਰ ਰੱਖ ਰਹੇ ਨੇ। ਲੋਕ ਤੰਗ ਪਰੇਸ਼ਾਨ ਹੋ ਰਹੇ ਨੇ ਤੇ ਖੱਜਲ ਖਵਾਰ ਹੋ ਰਹੇ ਨੇ ਤੇ ਲੋਕਾਂ ਨੇ ਅਧਿਕਾਰੀਆਂ ਨੂੰ ਕੋਸਣਾ ਸ਼ੁਰੂ ਕਰ ਦਿੱਤਾ ਹੈ। ਤੇ ਜਦੋਂ ਇਸ ਦੀ ਸ਼ਿਕਾਇਤ ਵਿਧਾਇਕ ਗੋਲਡੀ ਕੰਬੋਜ ਨੂੰ ਲੱਗੀ ਤਾਂ ਉਹਨਾਂ ਮੌਕੇ ਤੇ ਹੀ ਸਾਰੇ councilor ਤੇ ਅਧਿਕਾਰੀ ਤਲਬ ਕਰ ਲਏ ਤੇ ਉਹਨਾਂ ਦੇ ਨਾਲ ਇੱਕ ਅਹਿਮ ਬੈਠਕ ਵੀ ਕੀਤੀ ਤੇ ਸ਼ਰੇ ਬਾਜ਼ਾਰ ਉਹਨਾਂ ਦੇ ਉੱਪਰ ਕਾਫੀ ਜ਼ਿਆਦਾ MLA ਗਰਮ ਵੀ ਹੋਏ ਤੇ ਉਹਨਾਂ ਦੀ ਕਲਾਸ ਲਗਾਈ। MLA ਦਾ ਕਹਿਣਾ ਹੈ ਕਿ ਲੋਕ ਪਰੇਸ਼ਾਨ ਹੋ ਰਹੇ ਨੇ ਤੇ ਸੀਵਰੇਜ ਦਾ ਹੱਲ ਪਹਿਲਾਂ ਕਰਨਾ ਚਾਹੀਦਾ ਸੀ, ਨਾ ਕਿ ਸੜਕਾਂ ਬਣਾਉਣੀਆਂ ਚਾਹੀਦੀਆਂ ਸੀ। ਉਹਨਾਂ ਕੌਂਸਲਰਾਂ ਨੂੰ ਕਿਹਾ ਕਿ ਉਹਨਾਂ ਤੋਂ ਨਾਲੀਆਂ ਤੱਕ ਠੀਕ ਨਹੀਂ ਹੁੰਦੀਆਂ ਤੇ ਉਹ ਗੱਲਾਂ ਸੜਕਾਂ ਬਣਾਉਣ ਦੀਆਂ ਕਰ ਰਹੇ ਨੇ।
ਇੱਕ ਮਿੰਟ ਯਾਰ, ਇੱਕ ਮਿੰਟ, ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ ਗੱਲ, ਹੋ ਗਿਆ ਤੁਹਾਡੇ ਕੋਲ ਯਾਰ? ਨਹੀਂ ਪਰ 6-6 ਮਹੀਨੇ ਕਿਉਂ ਲੋਕਾਂ ਦਾ ਕੀ ਕਸੂਰ ਦੱਸੋ ਯਾਰ?
ਸਰ, ਨਹੀਂ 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 ਜਨਾਬ ਜੀ, ਬੰਦੇ ਤਾਂ ਚੈੱਕ ਕਰਨ ਵਾਸਤੇ ਲਾਏ ਹੋਏ ਜਨਾਬ ਜੀ, ਮੈਂ ਬੰਦੇ ਵੀ ਇੱਥੇ ਪੱਕੇ ਲਾਏ ਹੋਏ ਜਨਾਬ,
ਪਤਾ ਨਹੀਂ ਯਾਰ, ਤੁਸੀਂ ਤਾਂ ਹੱਦ ਕਰ ਛੱਡੀ ਸਾਰੇ ਨੇ ਯਾਰ।
ਫੋਨ ਨਹੀਂ ਚੱਕਦਾ ਫੋਨ ਜੀ। ਨਹੀਂ ਨਹੀਂ, ਫੋਨ ਕੋਈ ਨਹੀਂ ਚੱਕਦਾ ਜੀ।
ਫਿਰ ਐ ਯਾਰ ਵਿੱਕੀ, ਮਾੜਾ ਮੋਟਾ ਤੁਸੀਂ ਫਿਰ ਐਮਸੀ ਬਣੇ, ਮਾੜਾ ਮੋਟਾ ਤਾਂ ਬੋਲੋ ਯਾਰ।
ਨਹੀਂ ਨਹੀਂ
ਭਾਜੀ, 3 ਮਹੀਨੇ ਹੋ ਗਏ ਟੱਕਰਾਂ, 3 ਮਹੀਨੇ, 3 ਮਹੀਨੇ, 3 ਮਹੀਨੇ ਹੋ ਗਏ ਟੱਕਰਾਂ ਮਾਰਦਿਆਂ ਨੂੰ।
ਟੈਂਡਰ ਲੈਣੇ ਤੁਸੀਂ ਮਿੰਟ 'ਚ ਟਾਈਲਾਂ ਦੇ ਲਾ, ਰਾਤੋਂ ਰਾਤ ਲਾ ਦਿੰਦੇ। ਆਦੇ ਮਲੇ ਤੁਹਾਡੇ ਕੋਲ ਡੱਕਾ ਟੁੱਟਦਾ ਯਾਰ। ਕੋਈ ਟੈਂਡਰ ਛੱਡੇ ਜਿਹੜਾ ਆਪਾਂ ਨਾ ਲਿਆਵੇ?
ਤੇ ਮੈਂ ਕਿਹਾ ਵੀ ਅੱਜ
ਤੇਰੇ ਕੋਲ ਗਲੀ ਦਾ ਤਾਂ ਕੰਮ ਸਾਫ਼ ਨਹੀਂ ਹੁੰਦਾ, ਫਿਰ ਤੂੰ ਕਹੇਂਗਾ ਬਈ ਬੋਲੂਗਾ ਯਾਰ।
ਭਾਜੀ ਤਿੰਨ, ਉਹ ਭਾਜੀ, 3 ਮਹੀਨੇ ਹੋ ਗਏ।
ਸਾਡੀ ਯਾਰ 3 ਮਹੀਨੇ ਹੋ ਗਏ, 3 ਮਹੀਨੇ ਠੀਕ ਕਰਾ ਲਓ
ਉਹਦਾ ਹਾਲੇ ਨਵੀਆਂ ਪਾਈਪਾਂ ਨੇ, ਨਵੀਆਂ ਪਾਈਪਾਂ ਹੁਣ 15 ਦਿਨ ਬਾਅਦ।
ਤੇ ਨਵੇਂ ਪੈਪਾ ਪਾ ਲਓ। ਨਹੀਂ, ਇੱਕ ਮਿੰਟ, ਇੱਕ ਮਿੰਟ, ਚੁੱਪ ਰਹੀ, ਇੱਕ ਮਿੰਟ, ਇੱਕ ਮਿੰਟ। ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੀ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ। ਕੀ ਕਰਾਵਾਂ ਦੱਸੋ ਯਾਰ?
ਭਾਜੀ, ਇਹ 6 ਮਹੀਨਿਆਂ ਤੋਂ ਪ੍ਰੋਬਲਮ ਆਈ।
ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ, ਤੁਹਾਡੇ ਕੋਲ ਪਹਿਲਾਂ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ। ਕੋਈ ਹਟਿਆ ਉਦੋਂ? ਉਹ ਤਾਂ ਸਾਰੀ ਕਮੇਟੀ ਨੇ ਐਮਸੀ ਅਸੀਂ ਤਾਂ ਉਹਨੇ ਮਤਾ ਪਾਸ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਪਿਆ ਪਿਆ ਨਹੀਂ ਚੰਗਾ ਪਿਆਉਂਦੇ ਤਾਂ ਸਾਰੇ ਟੈਂਡਰ ਤੁਹਾਡੇ ਸਾਰਿਆਂ ਕੋਲ ਨੇ ਯਾਰ।
ਗੰਦਗੀ ਵਾਲਾ ਪਾਣੀ ਪੀਂਦੇ ਪਏ ਦੱਸ।
ਐ ਨਾ ਕਰੋ ਯਾਰ, ਤੁਸੀਂ ਕਮਾਲ ਹੋ ਗਈ ਯਾਰ।
ਤੇ ਮੈਂ ਅੱਜ
ਗੰਦਾ ਤੁਸੀਂ ਸਭ ਤੋਂ ਸਾਨੂੰ ਕਰਦੇ ਹੋ, ਰੋਜ਼ ਸਾਰਾ ਤੁਹਾਡਾ ਹੈ। ਪਿਛਲੀ ਵਾਰ ਵੀ ਕਿਹਾ ਸੀ ਨਾ ਟੈਂਡਰ ਲਾਓ, ਪਹਿਲੇ ਲੋਕਾਂ ਦਾ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ ਤੇ ਸੀਵਰੇਜ ਵਾਲਾ ਕਰ ਲਓ। ਹੁਣ 1.5 ਕਰੋੜ ਚਾਰ ਪਾਣਾ, ਜਿਹੜੀ ਬਣੀਆਂ ਸੜਕਾਂ ਪੱਟ ਕੇ ਨਵੀਆਂ ਬਣਾ ਦਿੰਦੇ ਹੋ ਯਾਰ। ਇਹਨਾਂ ਦੀ ਮੀਟਿੰਗ ਬੁਲਾਓ ਹੁਣ, ਫਿਰ ਵੇਖਦੇ ਕਿਹੜਾ ਐਮਸੀ ਹੁਣ ਸਾਈਨ ਨਹੀਂ ਕਰਦਾ ਯਾਰ।
ਬੁਲਾ ਲੈਣਾ।
ਹੱਦ ਹੋ ਗਈ ਯਾਰ, ਕਿਸੇ ਗੱਲ ਦੀ ਲਿਮਿਟ ਵੀ ਹੁੰਦੀ ਯਾਰ, ਬੰਦੇ ਹੀ ਅਸੀਂ ਵੀ ਯਾਰ।
ਐਮਸੀਆਂ ਨੇ, MLA ਸਾਹਿਬ, ਐਮਸੀਆਂ ਨੇ ਅੱਗੇ ਸਾਈਨ ਕਰਨ ਤੋਂ ਕਦੋਂ ਨਾ ਕੀਤੀ?
ਹਾਂ। ਤੇ ਵੀਰ ਜੀ, ਮੈਂ ਤਾਂ ਨਹੀਂ ਕਿਹਾ ਸੀ ਫਿਰ ਆਦੀਆਂ ਪਹਿਲੇ ਪਾਈਪਾਂ ਪਵਾ ਲਓ, ਨਾ ਸੜਕਾਂ ਦੇ ਟੈਂਡਰ ਪਾਓ।
ਭਾਈ, ਪਾਈਪਾਂ ਦਾ ਸੀਵਰੇਜ ਬੋਰਡ ਕੋ ਟੈਂਡਰ ਕਰਵਾ ਤੇ ਲਿਆ, ਤੁਸੀਂ ਕਰਵਾਇਆ।
ਇੱਕ ਮਿੰਟ, ਟੈਂਡਰ ਕਿੱਥੋਂ ਗਿਆ?
ਉਹ ਕਹਿੰਦੇ ਨੇ 15 ਦਿਨ ਬਾਅਦ ਪਾਈਪਾਂ ਪਾਣੀਆਂ ਆ ਕੋਲ ਖੜਾ।
ਕਿੰਦੇ ਆ? ਹਾਂ, ਤੇ ਸੜਕਾਂ ਮੈਨੂੰ ਇੱਕ ਗੱਲ ਤੁਸੀਂ ਪਹਿਲਾਂ ਬਣਾਉਣ ਤੁਰ ਪੈਂਦੇ ਯਾਰ,
ਟੈਂਡਰ ਉਹ
ਸੜਕਾਂ ਦੀ ਗੱਲ ਨਹੀਂ ਕਰਦੇ ਪਏ ਭਾਜੀ, ਪਾਈਪਾਂ ਦੀ ਗੱਲ ਕਰ ਰਹੇ ਆ, ਸੜਕਾਂ ਦੀ ਗੱਲ ਨਹੀਂ ਕਰ ਰਹੇ।
ਫਿਰ ਪੱਟਣ ਲੱਗ ਪਏ 15 ਦਿਨ ਬਾਅਦ ਯਾਰ।
ਸੀਵਰੇਜ ਵਾਲਾ ਵੀ ਦੱਸੋ ਜਿਹੜਾ ਪੈਸੇ ਮੰਗ ਰਹੇ ਨੇ।
ਨੀਚੇ ਵਾਲਾ
ਜ਼ੀਰੋ ਟੈਂਡਰ।
ਸੀਵਰੇਜ।
4 ਸਾਲ ਹੋ ਗਏ, 5 ਸਾਲ ਬੰਦੇ ਬੰਦ ਪਈਆਂ, ਭਲਾ ਨੂੰ ਕਹੀਦਾ 500 ਰੁਪਏ।
ਆਪਣੇ ਵਾਲੀ ਗਲੀ 'ਚ ਦੋ ਹਜ਼ਾਰ।
ਇਹਨੂੰ ਨਾ ਮੇਰੀ ਗੱਲ ਸੁਣਿਓ ਸਭ, ਇਹਦਾ ਲਿਖ ਕੇ ਦੇ ਗਰਜੰਟ ਦਾ। ਇੱਕ ਮਿੰਟ ਯਾਰ, ਹੈਲੋ, ਇਹਦਾ ਗਰਜੰਟ ਦਾ ਲਿਖ ਕੇ ਦੇ। ਸਾਰਾ ਸ਼ਹਿਰ ਲੁੱਟ ਕੇ ਖਾ ਗਿਆ, ਹੁਣ ਕਹਿੰਦਾ ਰਿਟਾਇਰ ਹੋਣਾ ਤੇ ਇਹਨੂੰ ਸਸਪੈਂਡ ਕਰਾਈਏ। ਪ੍ਰਧਾਨ ਜੀ ਉਹਨੇ ਇੱਥੇ
ਗੁਰਜੰਟ ਦੇ ਆਖੇ ਨਹੀਂ ਕੋਈ ਲੱਗਦਾ ਬੇਟਾ।
ਆਕੇ ਛੱਡੋ ਮਾਤਾ, ਪੈਸੇ ਲੈ ਸਭ ਲੱਗ ਜਾਂਦੇ ਅੱਖੇ।
500 ਹਜ਼ਾਰ ਜੋ ਕੰਮ ਹੋ ਜਾਂਦੇ ਨੇ, ਕੰਮ ਕਿਉਂ ਨਹੀਂ ਹੁੰਦੇ?
ਕਮਾਲ ਹੋ ਗਈ, ਗਰਜੰਟ ਦੇ ਆਖੇ ਲੱਗਣਾ। ਪ੍ਰਧਾਨ ਜੀ, ਲਿਖ ਕੇ ਦਿਓ ਤਾਂ ਗਰਜੰਟ ਦਾ, ਲੈ ਉਹਨੂੰ ਤਾਂ ਤੋਰੀਏ।
ਸਸਪੈਂਡ ਆ ਜੀ।
ਕਮਾਲ ਹੋ ਗਿਆ, ਥੋੜੀ ਗੱਲ ਹੈ ਯਾਰ।
ਸਾਰਾ ਕਸੂਰ ਹੀ ਇਹਦਾ ਜੀ, ਇਹਨੂੰ ਪੁੱਛੋ ਨਾ, ਮੋਟਰ ਚਲਾਣੀ ਤੇ ਕਹਿੰਦੇ ਫੋਨ ਹੀ ਨਹੀਂ ਆਉਂਦਾ ਕੰਮ ਤੇ।
ਕਿਸੇ ਗੱਲ ਦੀ ਕੋਈ ਲਿਮਿਟ ਵੀ ਹੈ ਕੋਈ? ਤੁਹਾਨੂੰ ਇੱਕ ਤਰੀਕ ਦਾ ਪਤਾ, ਤੁਹਾਡੇ ਕੋਲ ਮੁਲਾਜ਼ਮ ਨੇ ਅਖਬਾਰ 'ਚ ਕਢਾ ਲਓ। ਹਰ ਬੰਦਾ ਨੌਕਰੀ ਨੂੰ ਮਗਰ ਮਗਰ ਫਿਰਦਾ, ਸੀਵਰੇਜ ਛੱਡੋ, ਜਿੱਥੇ ਮਰਜ਼ੀ ਲਾ ਲਓ ਅਗਲੇ ਨੂੰ। ਆਪਾਂ ਨਾ ਚੱਲੀਏ ਸਾਰੇ ਐਮਸੀ ਬੁਲਾਓ ਉੱਥੇ ਕਮੇਟੀ।
ਇੱਕ ਮਿੰਟ ਐਮ।
ਅਸੀਂ ਇਹਨਾਂ ਨੂੰ ਕਿਹਾ ਵੀ ਹੁਣ ਜਿਹੜਾ ਇਹਨਾਂ ਨੇ ਕਰ ਲਿਆ ਠੀਕ ਹੈ, ਸਭ ਤੋਂ ਪਹਿਲਾਂ ਜਿਹੜੀ ਸੀਵਰੇਜ ਦਾ ਹੱਲ ਹੈ ਉਹਦਾ ਕਰੋ, ਚਾਹੇ ਕੋਈ ਜੈਟਿੰਗ ਮਸ਼ੀਨ ਨਹੀਂ ਉਹ ਕਰ ਲਓ। ਸੜਕਾਂ ਨਾਲੇ ਤਾਂ ਬਣਦੀਆਂ ਰਹਿਣਗੀਆਂ, ਜਦ ਤੱਕ ਸੀਵਰੇਜ ਕੋੜ ਨਹੀਂ ਨਿਕਲਦਾ ਸੜਕ ਬਣਾਉਣ ਦਾ ਵੀ ਕੋਈ ਫਾਇਦਾ ਨਹੀਂ।
ਜੀ।
ਇਸ ਕਰਕੇ ਅੱਜ ਇਹ ਹੁਣੇ ਕਮੇਟੀ ਜਾਂਦੇ ਹਾਂ ਤੇ ਮੀਟਿੰਗ ਬੁਲਾ ਕੇ ਜਲਦੀ ਹੁਣ ਪਹਿਲਾਂ ਜੈਟਿੰਗ ਮਸ਼ੀਨ ਔਰ ਦੂਜਾ ਤੇ ਜਿਹੜਾ ਜਿਹੜਾ ਸੀਵਰੇਜ ਦੀ ਰਿਕੁਆਇਰਮੈਂਟ ਉਹ ਪੂਰੀ। ਦੇਖੋ, ਜੇ ਤਾਂ ਨਾ ਨੌਕਰੀ ਕਰਨੀ ਹੋਵੇ ਇੱਥੇ ਬਿਲਕੁਲ ਹੱਲ ਹੋਊਗਾ, ਨਹੀਂ ਫਿਰ ਆਦਾ ਕਿਤੇ ਹੋਰ ਜੁਗਾੜ ਕਰ ਲਓ, ਇੱਥੇ ਐ ਕੰਮ ਨਹੀਂ ਚੱਲਣਾ।
ਜੀ।
ਲੋਕਾਂ ਦਾ ਕਸੂਰ ਸਿਰਫ ਇਹ ਹੈ ਵੀ ਲੋਕ ਟੈਕਸ ਦਿੰਦੇ ਆ, ਇਹ ਡਰਾਮੇ ਹੁਣ ਉਹ ਕੰਮ ਚੱਲਣਾ ਨਹੀਂ।
ਜੀ। ਜੀ।
ਸੋ ਇਹ ਸਾਡੇ ਐਮਸੀਆਂ ਦੀ ਵੀ ਡਿਊਟੀ ਬਣਦੀ ਹੈ, ਪ੍ਰਧਾਨ ਜੀ ਦੀ ਬਣਦੀ, ਮੇਰੀ ਵੀ ਬਣਦੀ ਹੈ ਲੋੜ।
ਜੀ।
ਠੀਕ ਹੈ, ਮੈਂ ਤਾਂ ਇਹ ਰਿਕੁਐਸਟ ਕਰ ਸਕਦਾ, ਅੱਜ ਮੀਟਿੰਗ ਪਰਸੋਂ ਬੁਲਾ ਕੇ ਆਪਾਂ ਸਭ ਤੋਂ ਪਹਿਲਾਂ ਸੀਵਰੇਜ ਵਾਲਾ ਕੰਮ ਕਰਾਂਗੇ, ਫਿਰ ਬਾਕੀ ਕੋਈ ਸੜਕਾਂ ਦਾ ਕੰਮ ਕਰਾਂਗੇ।
ਮਾਮਲਾ ਜਲਾਲਾਬਾਦ ਦਾ ਹੈ, ਜਿੱਥੇ ਕਿ ਸ਼ਹਿਰ ਦੇ ਅੰਦਰ ਵੱਖ-ਵੱਖ ਮੁਹੱਲਿਆਂ ਦੇ ਅੰਦਰ ਸੀਵਰੇਜ ਸਿਸਟਮ ਪੂਰੀ ਤਰ੍ਹਾਂ ਦੇ ਨਾਲ ਫੇਲ ਹੋ ਚੁੱਕਿਆ ਹੈ ਤੇ ਲੋਕਾਂ ਨੂੰ ਤੰਗੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਇਸ ਦੇ ਚਲਦੇ ਹੀ ਨਗਰ ਕੌਂਸਲ ਦੇ ਅਧਿਕਾਰੀਆਂ ਦੀ ਕਲਾਸ ਲਗਾਈ ਗਈ ਹੈ। MLA Goldie Kamboj ਵੱਲੋਂ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਸੀਵਰੇਜ ਸਿਸਟਮ ਦਾ ਜਾਇਜ਼ਾ ਲਿਆ ਗਿਆ ਹੈ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਭਰੋਸਾ ਦਿੱਤਾ ਹੈ ਕਿ ਹੁਣ ਅਧਿਕਾਰੀਆਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਸੀਵਰੇਜ ਦਾ ਹੱਲ ਪਹਿਲਾਂ ਕੀਤਾ ਜਾਵੇ, ਸੜਕਾਂ ਦਾ ਕੰਮ ਬਾਅਦ ਵਿੱਚ ਦੇਖਿਆ ਜਾਏਗਾ।
ਬਹੁਤ ਮਾੜੇ ਹਾਲਾਤ ਨੇ। ਮੇਰੇ ਹਿਸਾਬ ਤੇ 10-15 ਸਾਲ ਹੋ ਗਏ ਨੇ, ਇਸ ਮਹੱਲੇ ਦਾ ਬਿਲਕੁਲ ਵਿਕਾਸ ਨਹੀਂ, ਇੱਕ ਇੱਟ ਵੀ ਨਹੀਂ ਲੱਗੀ। ਇੱਥੇ ਰੋਜ਼ ਕਹਿ ਦਿੰਦੇ ਨੇ ਤਿੰਨ ਗਲੀਆਂ ਪਾਸ ਹੋ ਗਈਆਂ, ਪੰਜ ਗਲੀਆਂ ਪਾਸ ਹੋ ਗਈਆਂ। ਮੇਰੇ ਹਿਸਾਬ ਤੇ 15 ਸਾਲ ਹੋ ਗਏ ਨੇ, ਇਸ ਗਲੀ 'ਚ ਇੱਕ ਵੀ ਇੱਟ ਨਹੀਂ ਲੱਗੀ।
ਜੇ ਪਾਣੀ ਦਾ ਹੱਲ ਹੋਏਗਾ, ਗਲੀਆਂ ਤਾਂ ਤਾਂ ਹੀ ਬਣਨਗੀਆਂ ਨਾ।
ਪਾਣੀ ਦਾ ਹੱਲ ਹੋਣਾ ਹੀ ਨਹੀਂ ਜੀ, ਇਹੀ ਹਾਲਾਤ ਰਹੇ ਤਾਂ ਬਿਲਕੁਲ ਨਹੀਂ ਹੋਣਾ। ਅੱਜ MLA ਸਾਹਿਬ ਆਏ ਨੇ, ਸਾਨੂੰ ਥੋੜ੍ਹਾ ਜਿਹਾ ਵਿਸ਼ਵਾਸ ਹੋਇਆ ਕਿ ਸ਼ਾਇਦ ਇਹਦਾ ਹੱਲ ਹੋ ਜਾਵੇ। ਨਾਲ ਉਹਨਾਂ ਨੇ ਇਹ ਵੀ ਕਿਹਾ ਜਲਦੀ ਤੋਂ ਜਲਦੀ ਇਹ ਗਲੀ ਪਾਸ ਕਰਾਵਾਂਗੇ। ਮੈਨੂੰ ਉਮੀਦ ਹੈ ਜੋ MLA ਸਾਹਿਬ ਕਹਿ ਕੇ ਜਾਣਗੇ, ਉਹ ਕਰਨਗੇ।
Jagbani ਟੀਵੀ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।